ਖਰਚਾ ਕਰੇਗਾ, ਇਹ ਮਤਲਬ ਵਰਡਿੰਗ ਕਿਹਨਾਂ ਦੀ ਸੀਗੀ?
ਇਹ ਐਮ, ਐਲ, ਏ ਸਾਹਿਬ ਰਜਨੀਸ਼ ਦਾ ਹੀ ਹੈ ਜੀ। ਕਿੰਨਾ ਖਰਚਾ ਕਰੇਗਾ? 8-9 ਲੱਖ ਰੁਪਈਆ ਕਰ ਦੇਗਾ? ਇਹ ਕੋਈ ਐਡਾ ਦਿਹਾਤੀ ਦਾ ਹੀ ਬੇੜਾ ਗਰਕ ਕਰਤਾ ਜੀ।
ਬਦਲਾਅ ਵਾਲੇ ਵਰਕਰ ਮੌਜ ਕਰ ਰਹੇ ਨੇ, ਉਹਨਾਂ ਨੂੰ ਬਣਦੀ ਉਹਨਾਂ ਦੀ ਸਤਿਕਾਰ ਮਿਲਦਾ।
ਤੇ ਮੂੰਹ ਬੋਲਣਾ ਹੀ ਨਹੀਂ ਗਾ, ਬੋਲੀ ਬੜੀ ਬੈਡ ਆ ਜੀ।
ਖਬਰ ਟੀਵੀ ਦੇਖ ਰਹੇ ਹੋ, ਮੈਂ ਤੁਹਾਡੇ ਨਾਲ ਜਗਰੂਪ ਸਿੰਘ ਮਾਨ। ਕਹਿੰਦੇ ਨੇ ਲੋਕਾਂ ਨੇ ਚਾਅ ਚਾਅ ਦੇ ਵਿੱਚ, ਬਦਲਾਅ ਦੇ ਚਾਅ ਚਾਅ ਵਿੱਚ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ ਸੀਗੀਆਂ ਕਿ ਬਦਲਾਅ ਆਊਗਾ, ਕਿਉਂਕਿ ਲੋਕਾਂ ਨੇ ਪਹਿਲਾਂ ਬਹੁਤ ਸਾਰੀਆਂ ਪਾਰਟੀਆਂ ਜਿਹੜੀਆਂ ਰਵਾਇਤੀ ਪਾਰਟੀਆਂ ਸੀਗੀਆਂ, ਉਹਨਾਂ ਦਾ ਝਾਂਸਾ ਦੇਖਿਆ ਸੀਗਾ, ਉਹਨਾਂ ਦਾ ਕੰਮ ਕਰਨ ਦਾ ਤਰੀਕਾ ਦੇਖਿਆ ਸੀਗਾ। ਬਦਲਾਅ ਦੇ ਚਾਅ ਨੂੰ ਪੁਰਾਣੀਆਂ ਪਾਰਟੀਆਂ ਛੱਡ ਕੇ ਨਵੀਂ ਪਾਰਟੀ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ। ਤੇ ਆਮ ਆਦਮੀ ਪਾਰਟੀ ਬਣਨ ਤੋਂ ਬਾਅਦ ਜਿਹੜੇ ਕਈ ਵਰਕਰ ਹੈਗੇ ਨਿਰਾਸ਼ ਨੇ। ਨਿਰਾਸ਼ ਕਿਉਂ ਨੇ, ਕਿਹੜੀ ਗੱਲ ਤੋਂ ਨਾਰਾਜ਼ਗੀ ਹੈਗੀ ਆ, ਸੋ ਆਪਾਂ ਗੱਲਬਾਤ ਕਰਾਂਗੇ। ਅੱਜ ਆਪਾਂ ਪਹੁੰਚੇ ਹੈਗੇ ਆ ਫਿਰੋਜ਼ਪੁਰ ਦਿਹਾਤੀ ਦੇ ਪਿੰਡ ਕੋਟਲਾ ਵਿਖੇ ਤੇ ਆਪਾਂ ਗੱਲਬਾਤ ਕਰਦੇ ਹਾਂ ਹਰਭਜਨ ਸਿੰਘ ਜੀ ਨਾਲ।
ਹਾਂਜੀ, ਸਤਿ ਸ੍ਰੀ ਅਕਾਲ ਬਾਈ।
ਹਰਭਜਨ ਸਿੰਘ ਜੀ, ਪਹਿਲਾਂ ਦੱਸੋ ਤੁਸੀਂ ਜਿਹੜੀ ਆਮ ਆਦਮੀ ਪਾਰਟੀ 'ਚ ਕਦੋਂ ਜੁਆਇਨ ਕੀਤੀ ਸੀ?
ਆਮ ਆਦਮੀ ਪਾਰਟੀ ਜਦੋਂ ਜੀ ਕਿਰਾਂ ਦਿੱਲੀ ਦੇ ਵਿੱਚ, ਉਦੋਂ ਸ਼ਾਇਦ ਲੋਕ ਸਭਾ ਪੰਜਾਬ ਦੇ ਵਿੱਚ ਇਲੈਕਸ਼ਨ ਹੋਇਆ, 4 ਐਮ, ਐਲ ਇਹਨਾਂ ਦੀ ਤਿੰਨ ਉਹ ਵੀ ਜਿੱਤੇ ਸੀਗੇ ਐਮਪੀ। ਉਦੋਂ ਚਲੋ ਸਾਨੂੰ ਵਧੀਆ ਲੱਗੀ ਪਾਰਟੀ, ਕਹਿੰਦੇ ਦਿੱਲੀ 'ਚ ਕੰਮ ਕਰਨ ਲੱਗੀ ਜੀ। ਉਦੋਂ ਹੀ ਲੋਕਾਂ ਨੂੰ ਕਹਿਣ ਲੱਗੇ ਬਾਈ ਜੀ ਆ ਜਾਓ, ਇਸ ਨਵੀਂ ਪਾਰਟੀ ਚਾਹੀਦੀ ਹੈ, ਜਿਵੇਂ ਦਿੱਲੀ ਦੇ ਵਿੱਚ ਕਹਿੰਦੇ ਬਹੁਤ ਸੋਹਣੇ ਕੰਮ ਕਰ ਰਹੇ ਹੈਗੇ। 2013 ਦੂਰਾਂ ਦੀ ਗੱਲ ਆ ਕੋਈ ਜੀ, ਉਦੋਂ ਦੇ ਪਹਿਲਾਂ 49 ਦਿਨ ਦੀ ਸਰਕਾਰ ਬਣੀ, ਸਾਨੂੰ ਉਹਨਾਂ ਦੇ ਕੰਮ ਅਖਬਾਰ 'ਤੇ ਵੇਖਣਾ ਵਧੀਆ ਲੱਗੇ ਤੇ ਲੋਕਾਂ ਨੂੰ ਕਹਿਣਾ ਸੀ ਵੱਧ ਤੋਂ ਵੱਧ ਬਾਈ ਜੀ ਆਪਾਂ ਇਹੋ ਜਿਹੀ ਪਾਰਟੀ ਨਾਲ ਜੁੜੀਏ। ਤੇ ਅਸੀਂ ਉਦੋਂ ਹੀ ਪਾਰਟੀ ਦਾ ਪ੍ਰਚਾਰ ਵਰਕ ਕਰਨ ਲੱਗ ਗਏ।
ਪਾਰਟੀ ਦਾ ਪ੍ਰਚਾਰ ਕਰਦੇ ਕਰਦੇ ਤੁਹਾਨੂੰ ਇਹ ਦੱਸੋ, ਤੁਸੀਂ ਜਦੋਂ ਪਾਰਟੀ ਦਾ ਪ੍ਰਚਾਰ ਕਰਨ ਲੱਗੇ ਉਦੋਂ ਆਪਣੇ ਪੰਜਾਬ ਵਿੱਚ ਆਮ ਆਦਮੀ ਪਾਰਟੀ ਦਾ ਕੀ ਮਾਹੌਲ ਸੀਗਾ, ਕਿੰਨੀ ਕੁ ਸਥਿਤੀ ਚੰਗੀ ਸੀਗੀ?
ਅਸੀਂ ਜਦੋਂ ਪਿੰਡਾਂ ਦੇ ਵਿੱਚ ਸੱਥਾਂ ਦੇ ਵਿੱਚ ਜਾ ਕੇ ਪ੍ਰਚਾਰ ਕਰ ਦਿੰਦੇ ਸੀਗੇ ਜੀ, ਉਹ ਆਂਦੇ ਕਿ ਕੀ ਯਾਰ ਤਾਂ ਐਡਾ ਬਦਲ ਨਹੀਂ ਆ ਸਕਦਾ ਹੈਗਾ, ਕੋਈ ਫਾਇਦਾ ਨਹੀਂ, ਕਹਿੰਦੇ ਬਾਦਲ ਨਾਲ ਦੀਆਂ ਮੌਜਾਂ ਨਹੀਂ ਮਿਲਣੀਆਂ, ਤੁਸੀਂ ਇੰਨਾ ਕਾਹਦਾ ਹੀ ਇਸ ਲਈ ਪ੍ਰਚਾਰ ਤਾਂ ਚਲੋ ਕਰਦੇ ਰਹੇ, ਕਾਹਦਾ ਬਦਲ ਲਿਆਂਦਾ ਜੀ, ਕੋਈ ਐਡਾ ਨਹੀਂ ਗਾ ਬਦਲ। ਤੇ
ਭਜਨ ਜੀ, ਮੈਂ ਤੁਹਾਡੇ ਤੋਂ ਪੁੱਛਦਾ, ਤੁਸੀਂ ਗੱਲ ਕੀਤੀ ਕਿ ਬਾਦਲ ਨਾਲ ਦੀ ਜਿਹੜੀ ਮੌਜ ਸੀਗੀ, ਮੌਜ ਕੀਤੀ ਵਰਕਰਾਂ ਨੇ ਜਦੋਂ ਬਾਦਲ ਸਰਕਾਰ ਸੀ, ਉਹਨਾਂ ਟਾਈਮਾਂ ਵਿੱਚ ਉਹਨਾਂ ਦੇ ਵਰਕਰਾਂ ਨੇ ਪੂਰੀ ਮੌਜ ਕੀਤੀ ਹੈ, ਸਰਪੰਚਾਂ ਨੇ ਮੌਜ ਕੀਤੀ ਹੈ, ਉਹਨਾਂ ਦੇ ਵਰਕਰਾਂ ਨੇ ਮੌਜ ਕੀਤੀ ਹੈ। ਕੀ ਲੱਗਦਾ ਬਦਲਾਅ ਆਉਣ ਤੋਂ ਬਾਅਦ ਬਦਲਾਅ ਵਾਲੇ ਵਰਕਰ ਮੌਜ ਕਰ ਰਹੇ ਨੇ, ਉਹਨਾਂ ਨੂੰ ਬਣਦੀ ਉਹਨਾਂ ਦੀ ਸਤਿਕਾਰ ਮਿਲਦਾ?
ਜਿੱਥੋਂ ਤੱਕ ਸਵਾਲ ਆ ਜੀ, ਬਾਦਲ ਸਰਕਾਰ ਆ ਜੀ, ਅਜੇ ਵੀ ਹੁਣ ਸਾਡੇ ਪਿੰਡ 'ਚ ਕਈ ਸੱਥ 'ਚ ਗੱਲਾਂ ਹੁੰਦੀਆਂ, ਜੇ ਇਹਨਾਂ ਦੇ ਪੁਰਾਣੇ ਐਮ, ਐਲ, ਏ ਅਜੇ ਵੀ ਆਪਣੇ ਵਰਕਰਾਂ ਨੂੰ ਫੋਨ ਲਾ ਕੇ ਪੁੱਛਦੇ ਹੈਗੇ। ਅਤੇ ਬਾਈ ਜੀ ਕੋਈ ਐਡਾ ਵਰਕਰਾਂ ਦਾ ਤਾਂ ਬੇੜਾ ਗਰਕ ਕਰਤਾ ਜੀ ਇਹਨਾਂ ਨੇ, ਜਿਹੜਾ ਮਿਹਨਤ ਕੀਤੀ ਹੈ ਜਿਨ੍ਹਾਂ ਨੇ ਸੱਤਾਂ ਸੱਤਾਂ ਅੱਠਾਂ ਸੀਟਾਂ 'ਤੇ ਪ੍ਰਚਾਰ ਕੀਤਾ, ਘਰੋਂ ਤੇਲ ਫੂਕ ਕੇ ਜਾਂਦੇ ਕਿਤੇ ਉਹਦੀ ਆ ਗਈ ਮੀਟਿੰਗ, ਕਿਉਂਕਿ ਚਾਰ ਚਾਰ ਤਾਂ ਪਹਿਲਾਂ ਉਹ ਫਿਰਦੇ ਸੀਗੇ ਆਪਣੀ ਟਿਕਟ ਦੇ ਚਾਹਵਾਨ, ਕਿਤੇ ਕਿਸੇ ਨੇ ਫੋਨ ਲਾ ਦੇਣਾ ਬਈ ਸਾਡੇ ਆਹ ਮੀਟਿੰਗ 'ਤੇ ਆਓ ਜੀ। ਅਤੇ ਪਹਿਲਾਂ ਖਰਚਾ ਬਹੁਤ ਕੀਤਾ ਹੈ ਜੀ, ਪਰ ਇੰਨਾ ਕੋਈ ਵਰਕਰਾਂ ਦੀ ਸੁਣਵਾਈ ਹੈ ਨਹੀਂ ਜੀ। ਜਿਹੜੇ ਅਕਾਲੀ ਕਾਂਗਰਸੀ ਹੈਗੇ ਉਹ ਮੂਹਰੇ ਲਾਤੇ ਆ ਬਸ ਫੇਰ।
ਹਰਭਜਨ ਜੀ, ਜੇ ਦੇਖਿਆ ਜਾਵੇ ਅੱਜ ਵੀ ਤੁਸੀਂ ਪੱਗ ਤਾਂ ਬਦਲਾਅ ਲਈ ਬੰਨੀ ਆ, ਜਿਹੜੀ ਆਪਣੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਪੱਗ ਬੰਨ੍ਹ ਰਹੇ ਨੇ, ਅੱਜ ਵੀ ਥੋੜੀ ਉਹੀ ਕਲਰ ਬਣਿਆ, ਕਿਤੇ ਨਾ ਕਿਤੇ ਅੱਜ ਹੈਗਾ ਵੀ ਬਦਲਾਅ ਦਿਲ ਵਿੱਚ ਜਾਗਦਾ?
ਬਦਲਾਅ ਦਿਲ 'ਚ ਜਾਗਦਾ ਜੀ। ਸਾਨੂੰ ਪੀਲੀ ਪੱਗ ਤੋਂ ਹੋ ਗਿਆ ਜੀ। ਮੈਂ ਸ਼ਹੀਦ ਭਗਤ ਸਿੰਘ ਦਾ ਬਹੁਤ ਜ਼ਿਆਦਾ ਫੈਨ ਆ ਜੀ, ਉਹਨਾਂ ਨੂੰ ਪੜ੍ਹਦਾ ਸੀਗਾ ਜੀ ਉਹਨਾਂ ਦੇ ਬਾਰੇ, ਅਤੇ ਪਰ ਦਿਲ 'ਚੋਂ ਨਹੀਂ ਜਾ ਸਕਦਾ ਜੀ, ਫਿਰ ਵੀ ਕੀ ਕਰੀਏ, ਅਜੇ ਵੀ ਹੈ ਸੋਚ ਬਈ ਲੋਕ ਬਦਲਾਅ ਇਸ ਤੋਂ ਵੀ ਵੱਧ ਆਊਗਾ ਜੀ, ਅਤੇ ਸ਼ਾਇਦ ਹੋ ਸਕਦਾ ਹੋਰ ਸਿਸਟਮ ਦੇ ਵਿੱਚ ਸੁਧਾਰ ਆ ਜੇ। ਇਹੀ ਤਾਂ ਸਿਸਟਮ ਮਾਰੇ ਹੀ ਤੁਰੇ ਸੀਗੇ, ਜਿਹੜਾ ਗੰਦਾ ਸਿਸਟਮ ਆ ਜਿਹੜਾ ਵੀ ਦਫ਼ਤਰਾਂ ਦੇ ਵਿੱਚ। ਚਲੋ ਕੋਈ ਗੱਲ ਨਹੀਂ ਜੀ, ਦਿਲ 'ਚੋਂ ਨਹੀਂ ਜਾਂਦਾ।
ਕੀ ਲੱਗਦਾ ਆਪਣੇ ਫਿਰੋਜ਼ਪੁਰ ਦਿਹਾਤੀ ਦੇ ਜਿਹੜੇ ਐਮ, ਐਲ, ਏ ਹੈਗੇ ਆ, ਕੀ ਲੱਗਦਾ ਸਿਸਟਮ ਨੂੰ ਵਧੀਆ ਚਲਾ ਰਹੇ ਨੇ? ਸਿਸਟਮ ਪ੍ਰੋਪਰ ਪਹਿਲਾਂ ਨਾਲੋਂ ਸਾਫ਼ ਹੋਇਆ, ਸਹੀ ਹੋਇਆ?
ਨਹੀਂ ਜੀ, ਐਡਾ ਜਿਹੜਾ ਫਿਰੋਜ਼ਪੁਰ ਦਿਹਾਤੀ ਦੀ ਗੱਲ ਆ ਜੀ, ਐਡਾ ਕੋਈ ਸਿਸਟਮ ਉਹਨੂੰ ਨਹੀਂ ਚਲਾ ਰਹੇ ਗੇ ਅਤੇ ਕੋਈ ਨਹੀਂ ਇੱਦਾਂ। ਕਮ ਸੇ ਕਮ ਇੱਥੇ ਸਾਡੇ ਸ਼ਹਿਰ ਨੇੜੇ ਤਲਵੰਡੀ ਆ, ਤਲਵੰਡੀ ਭਾਈ ਦੀਆਂ ਜੋ ਸਮੱਸਿਆ ਐਮ ਸੀ ਇਲੈਕਸ਼ਨ ਮੌਕੇ ਹੀ ਜਾਂਦੇ ਹੁੰਦੇ ਸੀਗੇ, ਲੋਕੀ ਕਹਿੰਦੇ ਹੁੰਦੇ ਸੀ ਬਾਈ ਤੁਹਾਡੀ ਸਰਕਾਰ ਬਣੀ, ਉਦੋਂ ਸਰਕਾਰ ਬਣੀ ਵੀ ਨਹੀਂ ਸੀਗੀ, ਅਤੇ ਆਹ ਕਰੋਗੇ ਕਿ ਸੀਵਰੇਜ ਦੀਆਂ ਜਾਂ ਹੱਡਾਂ ਰੋੜੇ ਦੀ ਅਤੇ ਬੱਸ ਅੱਡੇ ਦੀ, ਉਹ ਸਾਰੀਆਂ ਸਮੱਸਿਆਵਾਂ ਉਵੇਂ ਹੀ ਚੱਲ ਰਹੀਆਂ ਜੀ, ਅਤੇ ਕੋਈ ਐਡਾ ਦਿਹਾਤੀ ਦਾ ਹੀ ਬੇੜਾ ਗਰਕ ਕਰਤਾ ਜੀ ਇਹਨਾਂ ਨੇ।
ਕੀ ਲੱਗਦਾ ਵੀ ਐਮ, ਐਲ, ਏ ਸਾਹਿਬ ਆਪਦੀਆਂ ਜਿਹੜੀਆਂ ਕੀਤੇ ਵਾਅਦਾ ਤੇ ਪੂਰੇ ਨਹੀਂ ਉਤਰ ਸਕੇ?
ਨਹੀਂ, ਪੂਰੇ ਤਾਂ ਨਹੀਂ ਉਤਰ ਸਕੇ ਜੀ, ਅਤੇ ਇਸ ਲਈ ਕੋਈ ਐਡਾ ਨਹੀਂ ਗਾ ਕੰਮ ਕੁੰਮ ਤਾਂ ਕਾਹਦਾ ਹੀ ਵਿਕਾਸ ਹੋਇਆ ਹੈਗਾ। ਉਹ ਵਿਕਾਸ ਤਾਂ ਉਸ ਦਿਨ ਨੂੰ ਮੰਨਾਂਗੇ ਜਿਸ ਦਿਨ ਸਾਡੇ ਬੱਚੇ ਪ੍ਰਾਈਵੇਟ ਸਕੂਲਾਂ 'ਚੋਂ ਹਟ ਕੇ ਸਰਕਾਰੀ ਸਕੂਲਾਂ ਦੇ ਵਿੱਚ ਲੱਗ ਗਏ ਅਤੇ ਅਸੀਂ ਆਪਦਾ ਇਲਾਜ ਆ ਸਰਕਾਰੀ ਹਸਪਤਾਲਾਂ 'ਚੋਂ ਕਰਾਉਣ ਲੱਗ ਗਏ, ਉਸ ਦਿਨ ਨੂੰ ਵਿਕਾਸ ਮੰਨਾਂਗੇ ਜੀ। ਕੋਈ ਐਡਾ ਵਿਕਾਸ ਨਹੀਂ ਹੋਇਆ ਜੀ ਇਹ।
ਨਹੀਂ ਤੇ ਜਿਹੜੇ ਮਤਲਬ ਆਮ ਕਹਿੰਦੇ ਸੀ ਵੀ ਭਗਵੰਤ ਮਾਨ ਜੀ ਕਹਿੰਦੇ ਹੁੰਦੇ ਸੀਗੇ ਕਿ ਆਮ ਲੋਕਾਂ ਦੀ ਪਾਰਟੀ ਆ, ਇਹਦੇ ਵਿੱਚ ਆਮ ਲੋਕ ਹੀ ਹੋਣਗੇ, ਇਹ ਕੋਈ ਸ਼ੱਕ ਵੀ ਨਹੀਂ ਕਿ ਆਮ ਘਰਾਂ ਦੇ ਮੁੰਡੇ ਐਮ, ਐਲ, ਏ ਵੀ ਬਣੇ ਆ, ਮੰਤਰੀ ਵੀ ਬਣੇ ਆ, ਪਰ ਆਮ ਘਰਾਂ ਦੇ ਮੁੰਡਿਆਂ ਨੇ ਐਮ, ਐਲ, ਏ ਬਣ ਕੇ ਕੋਈ ਆਮ ਲੋਕਾਂ ਦਾ ਫਾਇਦਾ ਕੀਤਾ?
ਨਹੀਂ, ਕੋਈ ਫਾਇਦਾ ਐਡਾ ਕੀਤਾ ਨਹੀਂ ਗਾ ਜੀ। ਜਿਵੇਂ ਪਿੰਡਾਂ ਦੇ ਵਿੱਚ ਗਰੰਟੀਆਂ ਵੰਡਣ ਜਾ ਸਕਦੇ ਸੀਗੇ ਜੀ, ਇੱਦਾਂ ਹੀ ਪਿੰਡ ਦੇ ਵਿੱਚ ਸੱਥ ਦੇ ਵਿੱਚ ਬਹਿੰਦੇ ਹੁੰਦੇ ਸੀ, ਜਾ ਕੇ ਗਰੰਟੀ ਵੰਡਦੇ ਸੀ। ਐਂ ਹੀ ਫਾਇਦਾ ਤਾਂ ਤਾਂ ਹੋਊਗਾ ਜਾ ਕੇ ਅਫਸਰ ਨਾਲ ਹੋਣ ਉਹਨਾਂ ਦੇ ਸਾਰੇ ਅਤੇ ਪਿੰਡ ਦੇ ਵਿੱਚ ਬਹਿਣ ਅਤੇ ਲੋਕਾਂ ਦੀਆਂ ਮੁਸ਼ਕਲਾਂ ਸੁਣਨ ਅਤੇ ਉੱਥੇ ਮੁਸ਼ਕਲਾਂ ਦਾ ਹੱਲ ਮੌਕੇ 'ਤੇ ਕਰਨ।
ਇਸ ਲਈ ਉਹ ਕੋਈ ਐਡਾ ਹੈ ਨਹੀਂ ਜੀ ਗੱਲ।
ਤੁਹਾਡਾ ਕਹਿਣ ਦਾ ਮਤਲਬ ਹੈ ਕਿ ਇਹ ਜਿਹੜੀਆਂ ਗਰੰਟੀਆਂ ਸੀਗੀਆਂ, ਗਰੰਟੀਆਂ ਜਿਹੜੀਆਂ ਦਿੱਤੀਆਂ ਸੀਗੀਆਂ, ਜਿਹੜੇ ਐਮ, ਐਲ, ਏ ਹੈਗੇ ਆ, ਉਹ ਮਤਲਬ ਕਿ ਇਹ ਪੂਰੀ ਤਰ੍ਹਾਂ ਸਿਸਟਮ 'ਚ ਫੇਲ ਹੋ ਚੁੱਕੇ ਨੇ।
ਜੀ ਪੂਰੀ ਤਰ੍ਹਾਂ ਫੇਲ ਹੈ ਜੀ, ਕੋਈ ਗਰੰਟੀਆਂ ਐਵੇਂ ਵੰਡਣਗੇ ਜਾਣਦੇ ਆ ਬਸ, ਤਾਂ ਫਿਰ ਸਿਰਫ ਲੋਕਾਂ ਨੂੰ ਆਪਦੇ ਮਗਰ ਲਾਉਣਾ ਸੀਗਾ। ਕਮ ਸੇ ਕਮ ਸਿਹਤ ਤੇ ਸਿੱਖਿਆ ਹੀ ਕਰ ਦੇਣ ਜੀ, ਬਾਹਲੀਆਂ ਨਹੀਂ ਕਰ ਸਕਦੇ। 1000 ਰੁਪਇਆ ਬੀਬੀਆਂ ਨੂੰ ਦੇਣ ਦੀ ਕੋਈ ਲੋੜ ਨਹੀਂ ਜੀ, ਇਹਦੋਂ ਚੰਗਾ ਕਿ ਬੱਚਿਆਂ ਦੀ ਫੀਸ ਦੇ ਵਿੱਚ ਕਟੌਤੀ ਕਰ ਦੇਣ।
ਜੇ ਆਪਾਂ ਦੇਖੀਏ ਤੁਹਾਡੇ ਪਿੰਡ ਕੋਟਲੇ ਵਿੱਚ ਤੁਹਾਡੇ ਜਿਹੜੇ ਵਰਕਰ ਹੈਗੇ ਆਮ ਆਦਮੀ ਪਾਰਟੀ ਦੇ, ਕਿੰਨੇ ਕੁ ਖੁਸ਼ ਹੈ ਐਮ, ਐਲ, ਏ ਸਾਹਿਬ ਤੋਂ?
ਨਹੀਂ, ਵਰਕਰ ਜੀ ਐਡੇ ਇੰਨੇ ਖੁਸ਼ ਹੈ ਨਹੀਂ ਗੇ ਜੀ, ਤੇ ਉਹ ਜੋ ਕੰਮ ਹੈ ਜੀ ਹੁੰਦੇ ਨਹੀਂ ਗੇ। ਸਾਡੇ ਤਾਂ ਹੁਣ ਇੱਕ ਪਹਿਲਾਂ ਤਾਰਾਂ ਮਸਾਂ ਪਾਸੇ ਕਰਾਈਆਂ ਉਹਦੇ ਚੋਂ, ਗਰਾਊਂਡ ਦੇ ਵਿੱਚ ਦੀ ਤਾਰਾਂ ਲੰਘਦੀਆਂ ਨਹੀਂ, ਬੱਚੇ ਖੇਡਦੇ ਸੀ, ਡਰ ਸੀਗਾ ਜੀ। ਤੇ ਕੋਈ ਐਡੇ ਵਰਕਰ ਨਹੀਂ ਗੇ ਐਮ, ਐਲ, ਏ ਸਾਹਿਬ ਤੋਂ, ਜਦੋਂ ਗੱਲ ਹੀ ਨਹੀਂ ਕਿਸੇ ਦੀ ਸੁਣਨੀ ਜੀ, ਸਿੱਧੇ ਮੂੰਹ ਬੋਲਣਾ ਹੀ ਨਹੀਂ ਗਾ, ਬੋਲੀ ਬੜੀ ਵੈਡ ਆ ਜੀ ਉਹਨਾਂ ਦੀ।
ਅੱਛਾ ਜੀ, ਇਹ ਤਾਂ ਮੈਂ ਅਕਸਰ ਹੀ ਦੇਖਦਾ ਹਾਂ ਵੀ ਜਿਹੜੇ ਐਮ, ਐਲ, ਏ ਸਾਹਿਬ ਆ, ਬਹੁਤ ਲੋਕ ਕਹਿੰਦੇ ਕਿ ਬੜਾ ਅੜਬ ਬੋਲਦੇ ਨੇ, ਤੁਹਾਡੇ ਨਾਲ ਕਿਤੇ ਇਹੋ ਜਿਹਾ ਵਰਤਾਓ ਹੋਇਆ?
ਹਾਂਜੀ, ਮੇਰੇ ਨਾਲ ਹੋਇਆ ਜੀ। ਜਿਸੋਂ ਪਹਿਲਾਂ ਕਿਤੇ ਦਫ਼ਤਰ ਹੁੰਦਾ ਸੀਗਾ ਪੁਰਾਣੇ 'ਚ, ਤੇ ਇਹਨਾਂ ਨੇ ਫੋਨ ਕਰਤੇ ਕਿ ਕੱਲ੍ਹ ਨੂੰ ਸਰਪੰਚੀ ਦੇ ਸੰਬੰਧ ਦੇ ਵਿੱਚ ਪੈਲਸ ਦੇ ਵਿੱਚ ਕੋਈ ਮੀਟਿੰਗ ਹੈ ਜੀ। ਅਸੀਂ ਗਏ ਮੀਟਿੰਗ 'ਤੇ ਜੀ, ਚਲੋ ਬਾਅਦ ਦੇ ਵਿੱਚ ਮੀਟਿੰਗ ਖਤਮ ਹੋ ਗਈ, ਤਕਰੀਬਨ ਸਾਰੇ ਘਰਾਂ ਨੂੰ ਚਲੇ ਗਏ, ਤੇ ਮੈਂ ਵੀ ਚਲੋ ਚਲਿਆ ਗਿਆ। ਕਹਿੰਦੇ ਜੋ ਚਾਹੁੰਦੇ ਸੀਗੇ ਸਰਪੰਚ ਬਣਨਾ, ਮੈਂ ਕਿਹਾ ਹਾਂਜੀ ਚਲੋ ਜੇ ਮਹਾਰਾਜ ਮੌਕਾ ਮਿਲਿਆ ਆਪਾਂ ਵੀ। ਕਿਹਾ ਖਰਚਾ ਕਰੇਗਾ? ਮੈਂ ਕਿਹਾ ਹਾਂਜੀ ਕੋਈ ਨਹੀਂ ਕਰ ਦਿਆਂਗੇ।
ਇਹ ਖਰਚਾ ਕਰੇਗਾ, ਇਹ ਮਤਲਬ ਵਰਡਿੰਗ ਕਿਹਨਾਂ ਦੀ ਸੀਗੀ ਇਹ?
ਇਹ ਐਮ, ਐਲ, ਏ ਸਾਹਿਬ ਰਜਨੀਸ਼ ਦਾ ਹੀ ਹੈ ਜੀ। ਕਿੰਨਾ ਖਰਚਾ ਕਰੇਗਾ? 8-9 ਲੱਖ ਰੁਪਈਆ ਕਰ ਦੇਗਾ? ਕੋਈ ਨਹੀਂ ਜੀ। ਤੇ ਚਾਹੀਦਾ ਤਾਂ ਵਰਕਰਾਂ ਨੂੰ ਇਹ ਹੁਣ ਜਦੋਂ ਤਾਂ ਅਸੀਂ ਪਹਿਲੇ ਸਰਕਲ ਪ੍ਰਧਾਨ ਮੈਨੂੰ ਬਣਾਤਾ, ਸਰਕਲ ਪ੍ਰਧਾਨ ਤਾਂ ਪਹਿਲਾਂ ਹੀ ਖਤਮ ਕਰਤੇ ਵਿਚਾਰੇ, ਜਿਹੜੇ ਕਿ ਪਿੰਡਾਂ ਦੇ ਵਿੱਚ ਕਮੇਟੀਆਂ ਬਣਾਈਆਂ। ਮੈਂ ਇਹ ਕਹਿਣਾ ਗਾ ਪਿੰਡਾਂ ਦੇ ਜੋ ਸਰਪੰਚ ਬਣਾਏ ਆ ਤੇ ਉਹ ਕੀ ਉਹਨਾਂ ਕਮੇਟੀਆਂ 'ਚ ਬਣਾਏ ਹੈਗੇ? ਹੁਣ ਕੋਈ ਯੂਥ ਬੈਂਕ ਦਾ ਜ਼ਿਲ੍ਹਾ ਪ੍ਰਧਾਨ ਲਾਤਾ, ਕੋਈ ਸਰਪੰਚ ਬਣਾਤਾ ਤੇ ਕੋਈ ਬਲਾਕ ਪ੍ਰਧਾਨ ਬਣਾਤਾ। ਇੱਕ ਵੀ ਬਲਾਕ ਪ੍ਰਧਾਨ ਦੀ, ਇੱਕ ਵੀ ਸਰਪੰਚ ਦੀ ਵਰਕ ਕਰਦੇ ਦੀ ਜਾਂ ਯੂਥ ਦਾ ਜ਼ਿਲ੍ਹਾ ਪ੍ਰਧਾਨ ਹੈਗਾ, ਵੀਡੀਓ ਐਮ, ਐਲ, ਏ ਸਾਹਿਬ ਆਪਦੇ ਪੇਜ 'ਤੇ ਪਾ ਦੇਣ, ਤੇ ਮੈਂ ਦੁਬਾਰੇ ਆਪਾਂ ਗਲਤ ਨਹੀਂ ਕਹਿੰਦੇ ਜੀ ਐਮ, ਐਲ, ਏ ਸਾਹਿਬ।
ਤੁਹਾਡਾ ਕਹਿਣ ਦਾ ਮਤਲਬ ਹੈ ਕਿ ਤੁਸੀਂ ਆਪਦਾ ਦਿਨ ਰਾਤ ਇੱਕ ਕੀਤਾ ਆਮ ਆਦਮੀ ਪਾਰਟੀ ਵਾਸਤੇ, ਤੇ ਤੁਸੀਂ ਕੰਪੇਨਿੰਗ ਵੀ ਕਰਾਈ ਹੈ ਇਲੈਕਸ਼ਨ ਦੌਰਾਨ, ਪਰ ਤੁਹਾਡਾ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨੇ ਤੁਹਾਡਾ ਸਾਥ ਨਹੀਂ ਦਿੱਤਾ।
ਹਾਂਜੀ, ਜਿੱਥੋਂ ਤੱਕ ਇਹ ਹੈ ਜੀ, ਮੇਰੇ ਕੋਲ ਸਾਰੇ ਵਰਕ ਦੀਆਂ ਵੀਡੀਓ ਵੀ ਹੈਗੀਆਂ ਜੀ। ਜੇ ਹਲਕਾ ਪੱਟੀ ਤੋਂ ਲਾਲਜੀਤ ਭੁੱਲਰ, ਕੁਲਤਾਰ ਸਿੰਘ ਸੰਧਵਾਂ ਜੀ ਨਾਲ, ਤੇ ਆਪਣੇ ਇੱਥੋਂ ਹਲਕਾ ਤੇ ਮੋਗਾ ਅਮਨ ਅਰੋੜਾ ਜੀ ਦੇ ਨਾਲ ਤੇ ਪ੍ਰਚਾਰ ਕਰਾਇਆ ਹੈ ਜੀ। ਅੱਜ ਤੋਂ ਸਾਲ ਪਹਿਲਾਂ, ਪਿਛਲੇ ਸਾਲ 15 ਅਗਸਤ ਨੂੰ ਮੈਂ ਆ ਰਿਹਾ ਸੀ ਕਿਸੇ ਬੋਰ ਤੋਂ, ਤੇ ਸ਼ਾਮ ਨੂੰ ਕਿਤੇ ਮੇਰਾ ਐਕਸੀਡੈਂਟ ਹੋ ਗਿਆ ਜੀ। ਤੇ ਇੱਥੋਂ ਜਾ ਕੇ ਘਰ ਦੇ ਲੈ ਗਏ ਮੋਗੇ ਜੀ, ਮੋਗਿਓਂ ਲੁਧਿਆਣੇ ਭੇਜਤਾ ਜੀ, ਲੁਧਿਆਣਿਓਂ ਚੰਡੀਗੜ੍ਹ।
PGI ਦੇ ਵਿੱਚ। ਉਹ ਕਹਿੰਦੇ ਇਲਾਜ ਵਾਲਾ ਕਾਰਡ ਚੱਲਣਾ ਨਹੀਂ ਗਾ ਤੇ ਤੁਸੀਂ ਕਿਸੇ ਐਮ, ਐਲ, ਆਮ ਆਦਮੀ ਪਾਰਟੀ ਦੇ ਜਾਣਦੇ ਹੋ? ਮੇਰੇ ਵਾਈਫ ਨੇ ਫੋਨ ਵੀ ਲਾਇਆ ਤੇ ਫੋਨ ਹੀ ਨਹੀਂ ਚੱਕਿਆ ਐਮ, ਐਲ, ਏ ਸਾਹਿਬ ਨੇ।
ਕਿਹੜੇ ਐਮ, ਐਲ, ਏ ਨੂੰ ਫੋਨ ਲਾਇਆ ਸੀ ਤੁਹਾਡੀ ਵਾਈਫ ਨੇ?
ਰਜਨੀਸ਼ ਦਹੀਆ ਜੀ ਨੇ।
ਫੋਨ ਨਹੀਂ ਚੱਕਿਆ।
ਫੋਨ ਹੀ ਨਹੀਂ ਚੱਕਿਆ ਜੀ।
ਅੱਛਾ ਜੀ।
ਤੇ ਇਸ ਲਈ ਮੇਰਾ ਬ੍ਰੇਨ ਸਰਜਰੀ ਹੋਈ ਜੀ, ਡਾਕਟਰ ਨੇ ਤਾਂ ਜਵਾਬ ਦਿੱਤਾ ਸੀਗਾ ਜੀ, ਸਿਰ 'ਚੋਂ ਹੱਡੀ ਚੱਕ ਕੇ ਪੇਟ ਦੇ ਵਿੱਚ ਆਪਰੇਸ਼ਨ ਕਰਕੇ ਪੇਟ 'ਚ ਰੱਖਤੀ ਜੀ। ਯਾਨੀ ਕਿ ਤਕਰੀਬਨ 4 ਦੇ ਕਰੀਬ ਮੇਰੇ ਆਪਰੇਸ਼ਨ ਹੋਏ, ਦੁਬਾਰੇ ਫਿਰ ਉਹ ਹੱਡੀ ਚੱਕ ਕੇ ਸਿਰ 'ਚ ਰੱਖੀ ਹੈ ਜੀ। ਤੇ ਕਮ ਸੇ ਕਮ ਆਪਾਂ ਨੂੰ ਹੋਰ ਨਹੀਂ ਆਸ ਯਾਰ, ਆਪਦੀ ਵਰਕਰ ਦਾ ਪਤਾ ਤਾਂ ਲੈ ਸਕਦੇ ਸੀ ਆ ਕੇ। ਜੇ ਹੁੰਦਾ ਕਿਤੇ ਨਾ ਪਹਿਲਾਂ ਇਲੈਕਸ਼ਨ ਤੋਂ ਤੇ ਫਿਰ ਤਾਂ ਕਿਤੇ ਮੋੜਾ ਆ ਗਿਆ, ਕਿਤੇ ਉਹ ਆ ਗਿਆ, ਪਤਾ ਹੀ ਨਹੀਂ ਲੈਣ ਆਏ ਜੀ। ਤੇ ਮੈਂ ਇੰਨਾ ਵਰਕ ਕੀਤਾ ਬਈ ਆਉਂਦਾ ਹੈਗਾ, ਮੇਰੇ ਆਪਦੇ ਘਰ ਦੇ ਕਹਿੰਦੇ ਕੀ ਗੱਲ ਤੇਰੇ ਵਰਕ ਦਾ। ਹੁਣ ਜਦੋਂ ਸਰਪੰਚੀ ਵਿਧਾਨ ਸਭਾ ਦਾ ਇਲੈਕਸ਼ਨ ਸੀ, ਮੈਨੂੰ ਪਿੰਡ ਵਾਲੇ ਕਹਿੰਦੇ ਹਾਂ ਬਈ ਕਰੇਂਗਾ ਕੁਛ, ਕਹਿੰਦੇ ਅਕਾਲੀ ਦਲ 5-500 ਰੁਪਏ ਵੋਟ ਦਾ। ਬਾਈ ਜੀ ਮਾਤਾ ਮੇਰੀ ਦੇ ਖਾਤੇ 'ਚ ਥੋੜ੍ਹੇ ਜਿਹੇ ਪੈਸੇ ਪਏ ਸੀਗੇ ਤੇ ਮੈਂ 1000 ਰੁਪਈਆ ਵੋਟ ਦਾ ਕਰਤਾ ਜੀ।
ਅੱਛਾ, ਤੁਹਾਡਾ ਕਹਿਣ ਦਾ ਮਤਲਬ ਜਿਹਦਾ ਐਮ, ਐਲ, ਏ ਰਜਨੀਸ਼ ਦਹੀਆ ਜੀ ਜਿੱਤੇ ਆ, ਤੁਸੀਂ ਹਜ਼ਾਰ ਹਜ਼ਾਰ ਰੁਪਇਆ ਵੋਟਾਂ ਦਿੱਤਾ ਲੋਕਾਂ ਨੂੰ?
ਹਾਂਜੀ, ਮੈਂ ਵੋਟਾਂ ਦਾ ਹਜ਼ਾਰ ਹਜ਼ਾਰ ਰੁਪਈਆ ਉਹਦੇ ਪਿੰਡ 'ਚ ਦਿੱਤਾ। ਇੱਕ ਘਰ ਨੇ 3 ਵੋਟਾਂ ਪਾਈਆਂ ਤੇ 4 ਵੋਟਾਂ ਦੇ ਪੈਸੇ ਲੈ ਗਏ ਆ ਜੀ ਉਹ।
ਤੇ ਫਿਰ ਕਿਵੇਂ ਮਹਿਸੂਸ ਹੁੰਦਾ ਵੀ ਤੁਸੀਂ ਇੰਨੇ ਪੈਸੇ ਵੀ ਆਪਦੇ ਕੋਲੋਂ ਵੰਡੇ ਤੇ ਤੁਹਾਡੀ ਕੋਈ ਸੁਣਵਾਈ ਵੀ ਨਹੀਂ, ਪਾਰਟੀ ਵਿੱਚ ਤੁਹਾਡਾ ਕਿਤੇ ਨਾਮ ਨਹੀਂ ਹੈਗਾ?
ਬਈ ਮਹਿਸੂਸ ਤਾਂ ਆਉਂਦਾ ਕਿ ਰੋਣ ਨੂੰ ਜੀ ਕਰਦਾ ਹੈਗਾ। ਹੁਣ ਜਨਵਰੀ ਮਹੀਨੇ ਦੀ ਦਵਾਈ ਲਿਆਂਦੀ ਹੈ ਜੀ, ਮੇਰੇ ਦਵਾਈ ਮੁੱਕੀ ਪਈ ਹੈ ਜੀ ਬਸ। ਇਸ ਲਈ ਕੋਈ ਨਹੀਂ, ਹੁਣ ਕੋਈ ਨਹੀਂ, ਹੌਲੀ ਹੌਲੀ ਕੰਮ ਲੱਭਦੇ, ਬੜਾ ਵੱਡਾ ਕੰਮ ਤਾਂ ਬਾਈ ਜੀ ਕਰ ਨਹੀਂ ਸਕਦੇ ਗੇ। ਹੁਣ ਪਸ਼ੂ ਸਾਡੇ ਵਿਕ ਗਏ ਹੈ ਜੋ ਉਦੋਂ ਆਪਰੇਸ਼ਨਾਂ ਦੇ ਖਰਚਾ ਆਇਆ ਜੀ, ਤੇ ਦਵਾਈ ਵੀ ਨਹੀਂ ਲਿਆਂਦੀ ਗਈ ਜੀ ਇਸ ਲਈ। ਤੇ ਕੋਈ ਮੁਹੱਲਾ ਕਲੀਨਿਕਾਂ ਦਾ ਐਡਾ ਹੈ ਨਹੀਂ ਗਾ ਜੀ। ਤੇ ਇਸ ਲਈ ਚਾਹੀਦਾ ਹੈਗਾ PGI ਵਰਗਾ ਪੰਜਾਬ ਦੇ ਵਿੱਚ ਹਸਪਤਾਲ ਹੋਵੇ। ਇੰਨੀ ਵਾਰ ਜਾਣ ਦੇ ਵਿੱਚ 4000 ਰੁਪਈਆ ਤਾਂ ਆਉਣ ਜਾਣ 'ਤੇ ਹੀ ਲੱਗ ਜਾਂਦਾ ਜੀ। ਹਾਂਜੀ।
ਤੇ ਤੁਹਾਡਾ ਕਹਿਣ ਦਾ ਮਤਲਬ ਕਿ ਜਿਹੜੇ ਹੁਣ ਇਹਨਾਂ ਨੇ ਕਲੀਨਿਕ ਬਣਾਏ ਹੈਗੇ ਆ, ਆਮ ਆਦਮੀ ਪਾਰਟੀ ਕਲੀਨਿਕ ਆ, ਉਹਨਾਂ ਵਿੱਚ ਦਵਾਈਆਂ ਦਵੂਈਆਂ ਕੋਈ ਅਵੇਲੇਬਲ ਨਹੀਂ ਹੈਗੀਆਂ?
ਉਹ ਦੇਖੋ ਜਿੱਥੋਂ ਤੱਕ ਮੁਹੱਲਾ ਕਲੀਨਿਕ ਕਹਿ ਦਿੰਦੇ ਆ, ਹੁਣ ਤੁਸੀਂ ਆਪ ਤਲਵੰਡੀ ਭਾਈ ਜਿਹੜਾ ਮੁਹੱਲਾ ਕਲੀਨਿਕ ਬਣਾਇਆ, ਪੁਰਾਣਾ ਹਸਪਤਾਲ ਸੀ, ਉਹ 'ਤੇ ਰੰਗ ਰੁੰਗ ਮਾਰ ਕੇ ਉਸ 'ਤੇ ਹੀ ਬੋਰਡ ਲਾ ਕੇ ਉਹਨੂੰ ਹੀ ਕਹਿੰਦੇ ਆ ਮੁਹੱਲਾ ਕਲੀਨਿਕ। ਇਸ ਲਈ ਯਾਰ ਲੋੜ ਨਹੀਂ ਅੱਧੋਂ RMP doctor ਹੋਰ ਪਿੰਡਾਂ 'ਚ ਹੈਗੇ ਹੈਗੇ, ਪਰ ਉਹ ਇਲਾਜ ਲੂਜ ਐਡਾ ਹੈ ਨਹੀਂ ਗਾ ਜੀ। ਹੁਣ ਕਹਿੰਦੇ ਤਾਂ ਹੈਗੇ 10 ਲੱਖ ਤੱਕ ਇਲਾਜ ਫ੍ਰੀ ਕਰਨਾ ਗਾ ਹੁਣ ਭਗਵੰਤ ਮਾਨ ਸਾਹਿਬ ਨੇ। PGI ਦੇ ਵਿੱਚ ਪੰਜਾਬ ਦੇ ਕਿਸੇ ਬੰਦੇ ਦਾ ਪਹਿਲਾਂ ਹੀ ਜਿਹੜਾ ਕਾਰਡ ਹੁੰਦਾ ਸੀ ਬਣਿਆ, ਪੰਜਾਬ ਦੇ ਕਿਸੇ ਦਾ ਨਹੀਂ ਚੱਲਦਾ ਸੀਗਾ। ਹਰਿਆਣੇ, ਯੂਪੀ ਹੋਰ ਵੀ ਆਉਂਦੇ ਆ ਸਟੇਟਾਂ ਦੇ, ਉਹਨਾਂ ਦੇ ਕਿਉਂ ਚੱਲਦੀ ਆ? ਕੀ ਗੱਲ ਪੰਜਾਬ ਦੇ ਲੋਕਾਂ ਦਾ ਹੀ ਨਹੀਂ ਉਹ ਚੱਲਦਾ ਹੈਗਾ? ਇਹੋ ਜਿਹਾ ਇਲਾਜ ਉਦੋਂ ਬਾਅਦ 'ਚ ਹੋਊਗਾ ਜੀ, 10 ਲੱਖ ਵਾਲਾ ਕਹੀ ਜਾਂਦੇ ਆ ਜੀ।
ਤੁਸੀਂ ਹੁਣ ਕੀ ਮੰਗ ਕਰਦੇ ਹੋ, ਕੀ ਤੁਸੀਂ ਚਾਹੁੰਦੇ ਹੋ ਆਮ ਆਦਮੀ ਪਾਰਟੀ ਤੋਂ, ਕੀ ਮਤਲਬ ਕਿ ਤੁਹਾਡੀ ਇੱਛਾ ਹੈਗੀ ਆ ਵੀ ਜਾਂ ਮੈਨੂੰ ਪਾਰਟੀ ਦੁਬਾਰਾ ਜੋੜੇ ਨਾਲ, ਜਾਂ ਮੇਰਾ ਪਤਾ ਲਿਆ ਜਾਵੇ ਆ ਕੇ, ਕਿ ਮੇਰੀ ਹੈਲਪ ਕੀਤੀ ਜਾਵੇ?
ਪਤਾ ਤਾਂ ਲੈਣਾ ਚਾਹੀਦਾ ਹੀ, ਚਲੋ ਇਹ ਵੀ ਠੀਕ ਹੈ ਜੀ, ਚਾਹੁੰਦੇ ਆਂਗੇ ਕਮ ਸੇ ਕਮ ਹੁਣ ਬੜਾ ਭਾਰਾ ਕੰਮ ਮੈਂ ਕਰ ਨਹੀਂ ਸਕਦਾ ਜੀ। ਇਸ ਲਈ ਬੇਨਤੀ ਆ ਮੈਨੂੰ ਕੋਈ ਵਧੀਆ ਯਾਰ ਚੰਗਾ ਜਿਹਾ ਰੁਜ਼ਗਾਰ ਦੇ ਦਿਓ ਜੀ, ਜਿੰਨਾ ਕੁ ਮੈਂ ਕਰ ਸਕਾਂ ਜੀ। ਤੇ ਚਲੋ ਪਾਰਟੀ ਦੇ ਨਾਲ ਜੇ ਜੋੜੇਗੀ ਤਾਂ ਜੁੜ ਜਾਂਗੇ ਜੀ। ਸਾਨੂੰ ਤਾਂ ਉਦੋਂ ਹੀ ਕਰਤਾ ਜੀ, ਉਹ ਕਹਿੰਦੇ ਸਰਕਲ ਇੰਚਾਰਜ ਰੱਦ ਹੋ ਗਏ ਆ ਜੀ। ਤੇ ਪਹਿਲਾਂ ਮੈਨੂੰ ਮੁੰਡੇ ਬਾਹਰੋਂ ਫੋਨ ਲਾ ਕੇ ਬਾਈ ਜੀ ਜਾ ਪਿੰਡ, ਸਾਈਕਲ ਤੇ ਜਾ ਕੇ ਪਿੰਡਾਂ 'ਚ ਪ੍ਰਚਾਰ ਕਰਦਾ ਹੁੰਦਾ ਸੀਗਾ ਜੀ ਮੈਂ। ਤੇ ਪਰ ਹੁਣ ਜੇ ਕੋਈ ਗੱਲ ਨਹੀਂ, ਜੇ ਪਾਰਟੀ ਕੋਈ ਚੰਗਾ ਦੇਊਗੀ ਨੌਕਰੀ ਵਗੈਰਾ ਜਾਂ ਕੋਈ ਵੀ ਕੰਮ ਹੈਗਾ, ਚਲੋ ਪਤਾ ਤਾਂ ਲੈ ਲੈਣਗੇ ਜੀ, ਹੁਣ ਪਤਾ ਤਾਂ ਕਿਹਨੇ ਲੈਣਾ ਜੀ। ਪਿੰਡ ਦੇ ਕਹਿੰਦੇ ਯਾਰ ਤੂੰ ਇੰਨਾ ਵਰਕ ਕੀਤਾ ਤੇ ਕੀ ਗੱਲ ਤੇਰਾ ਪਤਾ ਹੀ ਨਹੀਂ ਲਿਆ MLA ਨੇ ਆ ਕੇ।
ਕਹਿਣ ਦਾ ਮਤਲਬ ਕਿ ਤੁਹਾਡੇ ਪਿੰਡ ਵਾਲੇ ਵੀ ਤੁਹਾਨੂੰ ਟੌਂਚ ਮਾਰਦੇ ਆ ਕਿ ਤੂੰ ਦਿਨ ਰਾਤ ਇੱਕ ਕੀਤੀ ਆਮ ਆਦਮੀ ਪਾਰਟੀ ਵਾਸਤੇ ਤੇ ਤੇਰੇ ਐਕਸੀਡੈਂਟ ਮੌਕੇ ਆਮ ਆਦਮੀ ਪਾਰਟੀ ਦਾ ਕੋਈ ਵਰਕਰ ਤੇਰਾ ਪਤਾ ਲੈਣ ਨਹੀਂ ਆਇਆ।
ਹਾਂਜੀ, ਪਿੰਡ ਵਾਲੇ ਵਾਕਈ ਮੈਨੂੰ ਝੇਡਾਂ ਕਰਦੇ ਆ, ਕਿਉਂ ਵੱਡਾ ਚ ਭੱਜਿਆ ਫਿਰਦਾ ਸੀਗਾ, ਕੀ ਫਾਇਦਾ ਤੈਨੂੰ, ਕੀ ਫਾਇਦਾ ਹੋਇਆ ਤੇ ਤੇਰੇ ਇੰਨਾ ਕੰਮ ਕਰਨ ਦਾ, ਦਿਨ ਰਾਤ ਇੱਕ ਕਰਨ ਦਾ, ਤੇ ਤੇਰਾ ਇਸ ਤਰ੍ਹਾਂ ਕਰਕੇ ਇੰਨਾ ਵੀ ਉਹਨਾਂ ਨੂੰ ਪਤਾ ਵੀ MLA ਸਾਹਿਬ ਨੂੰ ਐਕਸੀਡੈਂਟ ਹੋਇਆ, ਤੇ ਬਸ ਇਹ ਪਤਾ ਕਿਹਨੇ ਲੈਣਾ ਜੀ, ਬਸ ਐਂ ਆ ਹੁਣ ਬਣ ਗਏ, ਹੁਣ ਪੈਸੇ ਬਣਾਉਣ ਤੇ ਹੋਏ ਵੇ ਆ ਸਾਰੇ।
ਹਰਭਜਨ ਜੀ, ਇਹ ਤਾਂ ਮੌਕਾ ਆਇਆ ਲਓ 2027 ਵਿੱਚ, ਫਿਰ ਕਿਵੇਂ ਫਿਰ ਰਜਨੀਸ਼ ਕੁਮਾਰ ਦਹੀਆ ਜੀ ਦੇ ਫਿਰ ਕਿਵੇਂ ਹੋਊਗਾ? ਤੁਹਾਡੇ ਕੋਲ ਵੀ ਆਉਣਗੇ ਅਕਸਰ, ਤੁਸੀਂ ਵਰਕਰ ਹੋ ਪੁਰਾਣੇ ਉਹਨਾਂ ਦੇ।
ਚਲੋ ਆਉਣਗੇ ਜ਼ਰੂਰ, ਕੋਈ ਗੱਲ ਨਹੀਂ, ਆਪਾਂ ਲੋ ਕੋਈ ਗੱਲ ਨਹੀਂ, ਆਇਆਂ ਨੂੰ ਤਾਂ ਜੀ ਗਾ ਜੀ। ਚਲੋ ਮਨੋਂ ਆ ਜੋ ਆਪਾਂ ਤਾਂ ਕਿ ਮੈਂ ਕਹਿੰਦਾ ਸਾਰੇ ਵਰਕਰ ਦਿਨ ਭਰ ਅਰਦਾਸ ਇਹੀ ਕਰਿਆ ਕਰੋ ਸੁਬਾਹ ਸ਼ਾਮ ਕਿ ਟਿਕਟਾਂ ਉਹਨਾਂ ਵਰਕਰ ਨੂੰ ਮਿਲ ਜਾਣ, ਕਿਉਂਕਿ ਹੁਣ ਬਣਾਉਣ ਵਾਲਿਆਂ ਤਾਂ ਪੈਸੇ ਬਣਾ ਲਏ ਆ ਬਾਈ ਜੀ, ਹੁਣ ਇਹਨਾਂ ਦੇ ਪੈਸੇ ਲੱਗਣ। ਬਾਕੀ ਵਰਕਰੋ ਤੁਹਾਨੂੰ ਉਦੋਂ ਪਤਾ ਲੱਗੂਗਾ ਵਰਕ ਦਾ ਆਪਦੇ ਦਾ, ਜਦੋਂ ਦੁਬਾਰੇ ਤੁਹਾਡੇ ਕੋਲ ਆਏ ਇਹਨਾਂ ਨੂੰ ਪਤਾ ਲੱਗੂਗਾ ਵੀ ਵਾਕਈ ਇਹ ਬੰਦੇ ਨੇ ਵਰਕ ਕੀਤਾ। ਵੇਖਾਂਗੇ ਜਿਹੜਾ ਇਹਨਾਂ ਦੇ ਅਕਾਲੀ ਕਾਂਗਰਸੀ ਮੂਹਰੇ ਲਾਏ ਆ, ਉਹ ਇਹਨਾਂ ਨੂੰ ਦੁਬਾਰੇ ਵਰਕ ਕਰਕੇ ਵਿਖਾਉਂਦੇ ਆ ਕਿ ਨਹੀਂ।
ਹਰਭਜਨ ਜੀ, ਤੁਸੀਂ ਇਹ ਗੱਲ ਕੀਤੀ ਹੈ ਅਕਾਲੀ ਕਾਂਗਰਸੀ ਮੂਹਰੇ ਲਾਇਆ, ਇਹਦਾ ਕੀ ਮਤਲਬ ਹੈ ਜੀ?
ਹਾਂਜੀ, ਤੁਸੀਂ ਤਲਵੰਡੀ ਭਾਈ ਜੀ ਵੀ ਵੇਖ ਲਓ, ਬਾਹਲਾ ਨਾ ਦੂਰ ਜਾਓ, ਜਿਹੜੇ ਕਿ ਜਦੋਂ ਪ੍ਰਚਾਰ ਦੇ ਕਰਦੇ ਹੁੰਦੇ ਸੀ ਅਸੀਂ, ਸਾਡਾ ਵਿਰੋਧ ਕਰਦੇ ਹੁੰਦੇ ਸੀ, ਉਹੀ ਚੱਕ ਕੇ ਕੋਈ ਕਮੇਟੀਆਂ ਜਿਹੜੀਆਂ ਬਣਾਈਆਂ ਤਲਵੰਡੀ ਭਾਈ 'ਚ, ਉਹੀ ਪ੍ਰਧਾਨ ਬਣਾਏ ਪਏ ਆ ਜੀ। ਤੇ ਬਸ ਐਂ ਆ ਜੀ, ਤਕਰੀਬਨ ਹਰ ਪਿੰਡ ਦੇ ਵਿੱਚ ਅਕਾਲੀ ਦਲ ਦਾ ਸਰਪੰਚ ਆ, ਕੋਈ ਪਾਰਟੀ ਦਾ ਪੱਕਾ ਜਿਹੜਾ ਵਰਕਰ ਆ ਉਹਦਾ ਸਰਪੰਚ ਹੈ ਹੀ ਨਹੀਂ ਗਾ ਜੀ।
ਤੁਸੀਂ ਜ਼ਿਕਰ ਕੀਤਾ ਵੀ ਵਿਰੋਧ ਦਾ, ਕਿਵੇਂ ਵਿਰੋਧ ਹੁੰਦਾ ਸੀ ਤੁਹਾਡਾ, ਕਿਸ ਤਰ੍ਹਾਂ ਵਿਰੋਧ ਕਰਦੇ ਸੀਗੇ ਪਾਰਟੀ?
ਵਿਰੋਧ ਬਾਈ ਜੀ ਪੈਂਦੇ ਹੁੰਦੇ ਸੀਗੇ। ਜਦੋਂ ਹੁਣ ਇਹਨਾਂ ਦਾ MLA ਸਾਹਿਬ ਦਾ ਆਪ ਆਏ ਇੱਥੇ ਤਲਵੰਡੀ 9 ਨੰਬਰ 10 ਨੰਬਰ ਵਾਰਡ 'ਚ, ਤੇ ਉਦੋਂ ਅਸੀਂ ਪ੍ਰਚਾਰ ਕਰਨ ਜਾਣਾ ਤਾਂ ਮੇਰੇ ਤਾਂ ਬਈ ਅਕਾਲੀ ਦਲ ਦੀ ਮਹਿਲਾ ਵਿੰਗ ਵੱਲੋਂ ਪਰਚਾ ਪਾਤਾ ਸੀਗਾ, ਕਹਿੰਦੇ ਇਹਨੇ ਗਾਲਾਂ ਕੱਢੀਆਂ ਐ ਕਹੀਆਂ ਜਿਉਂ ਸਾਡੇ ਘਰੇ ਪੁਲਿਸ ਤੱਕ ਆਉਂਦੀ ਰਹੀ ਆ। ਹਰ ਇਲੈਕਸ਼ਨ 'ਚ ਮੇਰੀ 751 ਹੁੰਦੀ ਹੈ ਜੀ, ਤੇ ਤਾਂ ਹੀ ਆ ਜੀ, ਅਸੀਂ ਕਿਹੜਾ ਏਡੇ ਹਥਿਆਰ ਚੱਕੀ ਫਿਰਦੇ ਜਿਹੜੇ 751 ਜੀ। ਜਿੱਥੋਂ ਤੱਕ 751 ਦਾ ਇਲਾਜ, ਹੁਣ 751 ਤਾਂ ਉਸ ਬੰਦੇ ਦੀ ਹੁੰਦੀ ਹੈ ਜਿਹੜਾ ਕਿ ਚੋਣ ਦੇ ਵਿੱਚ ਆ ਕੇ ਮਾਹੌਲ ਨੂੰ ਖਰਾਬ ਕਰਦਾ। ਕਈ ਬੰਦੇ 751 ਹੋਣ ਤੋਂ ਬਾਅਦ 'ਚ ਵੀ ਚੋਣਾਂ ਦੇ ਵਿੱਚ ਮਾਹੌਲ ਖਰਾਬ ਕਰਕੇ ਆ, ਕੀ ਗੱਲ ਉਹਨਾਂ ਤੇ ਕਾਰਵਾਈ ਕਿਉਂ ਨਹੀਂ ਕਰਦੇ ਗੇ ਫਿਰ? ਹਰ ਇਲੈਕਸ਼ਨ ਦੇ ਵਿੱਚ ਸਾਡੀ ਉਹ 751 ਕਰ ਸਕਦੇ ਆ ਜੀ।
ਹੁਣ ਹਰਭਜਨ ਸਿੰਘ ਜੀ, ਤੁਹਾਡੀ ਕੀ ਮੰਗ ਹੈ ਸਰਕਾਰ ਤੋਂ?
ਇਸ ਲਈ ਸਰਕਾਰ ਤੋਂ, ਆਮ ਆਦਮੀ ਪਾਰਟੀ ਤੋਂ ਇਹੀ ਮੰਗ ਹੈ ਜੀ, ਇੰਨਾ ਦੇਖੋ ਵਰਕ ਕੀਤਾ ਜੀ, ਤੇ ਇਸ ਲਈ ਕੋਈ ਚੰਗਾ ਕੰਮ ਦਿਓ ਜੀ, ਜੋ ਆਪਦਾ ਇਲਾਜ ਕਰਾ ਸਕੀਏ, ਕੋਈ ਵਰਕ ਕਰਕੇ ਜੀ ਆਪਦਾ ਪਰਿਵਾਰ ਚਲਾ ਸਕੀਏ ਜੀ।
ਸੋ ਇਹ ਸੀ ਸਾਡੇ ਨਾਲ ਹਰਭਜਨ ਸ਼ਰਮਾ ਜੀ ਪਿੰਡ ਕੋਟਰੇ ਤੋਂ, ਜਿਨ੍ਹਾਂ ਨੇ ਬਹੁਤ ਜ਼ਿਆਦਾ ਵਰਕ ਕੀਤਾ ਆਮ ਆਦਮੀ ਪਾਰਟੀ ਦੇ ਨਾਲ, ਆਪਣੇ ਰਜਨੀਸ਼ ਕੁਮਾਰ ਦਈਆ ਦਿਹਾਤੀ ਜਿਹੜੇ ਐਮਐਲਏ ਹੈਗੇ ਆ, ਉਹਨਾਂ ਦੀ ਪਾਰਟੀ ਦਾ ਚੋਣ ਪ੍ਰਚਾਰ ਕੀਤਾ, ਕੁਲਤਾਰ ਸਿੰਘ ਸੰਧਵਾਂ ਜੀ ਨਾਲ ਚੋਣ ਪ੍ਰਚਾਰ ਕੀਤਾ, ਅਮਨ ਅਰੋੜਾ ਜੀ ਮੋਗਾ ਨਾਲ ਪ੍ਰਚਾਰ ਕੀਤਾ। ਪਰ ਅੱਜ ਕਿਤੇ ਨਾ ਕਿਤੇ ਜਦੋਂ ਇਹਨਾਂ ਦਾ ਐਕਸੀਡੈਂਟ ਹੋਇਆ, ਪਾਰਟੀ ਨੇ ਇਹਨਾਂ ਦੀ ਸਾਰ ਨਹੀਂ ਲਈ। Lok khabar tv ਲਈ ਜਗਰੂਪ ਸਿੰਘ ਮਾਨ।